ਮੂਸਾ ਪਿੰਡ 'ਚ ਮੁੜ ਕਿਲਕਾਰੀਆਂ ਗੂੰਜੀਆਂ ਨੇ, ਹਰ ਪਾਸੇ ਖੁਸ਼ੀ ਦਾ ਮਾਹੌਲ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਹੋਰਾਂ ਨੇ ਤਸਵੀਰ ਸੋਸ਼ਲ ਮੀਡੀਆ ਤੇ ਸਵੇਰੇ ਸਾਂਝੀ ਕੀਤੀ ਤੇ ਆਪਣੇ ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨਸ ਨੇ ਉਹਨਾਂ ਨੂੰ ਖੁਸ਼ਖਬਰੀ ਦਿੱਤੀ ਕਿ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਆ ਗਿਆ ਹੈ। ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਆ ਗਿਆ ਹੈ। ਮਾਤਾ CharanKaur ਹੋਰਾਂ ਨੇ ਪੁੱਤ ਨੂੰ ਜਨਮ ਦਿੱਤਾ ਹੈ। ਤਾਂ ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਪੰਜਾਬੀ ਗਾਇਕਾ Jenny Johal ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਹੈ ਜੀ, ਠੀਕ ਹੈ, ਤੁਸੀਂ ਸੁਣਾਓ?
ਬਸ ਵਧੀਆ ਜੀ।
ਕਿਵੇਂ ਵਧਾਈਆਂ ਦੇਣਾ ਚਾਹੋਗੇ ਸਿੱਧੂ ਮੂਸੇਵਾਲੇ ਦੇ ਫੈਨਸ ਨੂੰ ਤੇ ਆਪਣੀ ਖੁਸ਼ੀ ਕਿਵੇਂ ਪ੍ਰਗਟ ਕਰਨਾ ਚਾਹੁੰਦੇ ਹੋ?
ਮੈਂ ਬੇਹੱਦ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ। ਮੈਂ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਅੰਕਲ ਆਂਟੀ ਨੂੰ ਔਰ ਸਿੱਧੂ ਦੇ ਤਮਾਮ ਫੈਨਸ ਨੂੰ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਾਗੀ ਖੂਨ ਦੇ ਕਤਰਿਆਂ ਚੋਂ ਮੁੜ ਇਨਕਲਾਬ ਜਨਮ ਲੈਂਦਾ ਹੈ। ਸੋ ਜਿੱਥੇ ਬਾਗੀ ਖੂਨ ਦੇ ਕਤਰੇ ਡੁੱਲ ਜਾਂਦੇ ਨੇ, ਉਹ ਕਦੀ ਅੰਜਾਈ ਨਹੀਂ ਜਾਂਦੇ, ਉੱਥੇ ਇਨਕਲਾਬ ਦਾ ਜਨਮ ਹੁੰਦਾ ਤੇ ਅੱਜ ਇਨਕਲਾਬ ਆ ਗਿਆ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਸਿੱਧੂ ਦਾ ਛੋਟਾ ਵੀਰਾ ਜਿਹੜਾ ਉਹ ਇਸ ਦੁਨੀਆ 'ਚ ਆ ਗਿਆ। ਸੋ ਮੇਰੇ ਲਈ ਉਹ ਇਨਕਲਾਬ ਲੈ ਕੇ ਆਇਆ।
ਜਦੋਂ ਪਿਤਾ ਬਲਕੌਰ ਹੋਰਾਂ ਨੇ ਇਹ ਜਦ ਖੁਸ਼ਖਬਰੀ ਸਾਂਝੀ ਕੀਤੀ ਤਾਂ ਤੁਹਾਨੂੰ ਕਿੰਨਾ ਕੁ ਚਾਅ ਚੜ੍ਹਿਆ ਜਾਂ ਤੁਸੀਂ ਭਾਵੁਕ ਹੋਏ? ਤੁਹਾਡੇ ਜ਼ਿਹਨ ਦੇ ਵਿੱਚ ਉਸ ਵਕਤ ਕੀ ਚੱਲ ਰਿਹਾ ਸੀ?
ਮੈਨੂੰ ਬਹੁਤ ਚਾਅ ਸੀ, ਮੈਨੂੰ ਕਾਫੀ ਦਿਨਾਂ ਦਾ ਇੰਤਜ਼ਾਰ ਸੀ, ਕਿਉਂਕਿ ਮੈਨੂੰ ਪਤਾ ਸੀਗਾ ਪਹਿਲਾਂ ਦਾ, ਤੇ ਸੋ ਮੈਨੂੰ ਇੰਤਜ਼ਾਰ ਸੀ ਬਹੁਤ ਕਿ ਕਦੋਂ ਇਹ ਖੁਸ਼ਖਬਰੀ ਮਿਲਦੀ ਹੈ। ਸੋ ਮੇਰਾ ਅੱਜ ਸ਼ੂਟ ਵੀ ਸੀਗਾ, ਸੋ ਮੈਂ ਇੰਨੀ ਐਕਸਾਈਟਮੈਂਟ 'ਚ ਆਈ ਹਾਂ, ਮੇਰੇ ਕੋਲ ਵੇਟ ਨਹੀਂ ਹੋ ਰਹੀ ਕਿ ਕਦੋਂ ਮੈਂ ਜਾਵਾਂ ਤੇ ਆਂਟੀ ਉਹਨਾਂ ਕੋਲ ਨੂੰ ਮਿਲਾਂ ਵਾਪਸ ਜਾ ਕੇ।
ਤੁਹਾਡੀ ਵੈਸੇ ਉੱਦਾਂ ਕੋਈ ਗੱਲਬਾਤ ਹੋਈ? ਵੈਸੇ ਤਾਂ ਤੁਸੀਂ ਅਜੇ ਸ਼ੂਟ ਤੇ ਹੀ ਹੋ।
ਮੈਂ ਹਾਂਜੀ, ਬਿਲਕੁਲ, ਮੇਰੀ ਮੰਮਾ ਦੀ ਤੇ ਮੇਰੀ ਗੱਲ ਹੋਈ ਸੀਗੀ ਅੰਕਲ ਨਾਲ ਥੋੜੀ ਜਿਹੀ, ਤੇ ਮੈਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਸੀ ਅੰਕਲ ਨੂੰ, ਪਰ ਹਜੇ ਮੈਂ ਮਤਲਬ ਚਾਅ ਹੈ ਮੈਨੂੰ ਕਿ ਜਲਦੀ ਜਲਦੀ ਸ਼ੂਟ ਮੁੱਕੇ ਤੇ ਮੈਂ ਘਰ ਜਾਵਾਂ।
ਹੁਣ ਸ਼ੂਟ ਤੋਂ ਬਾਅਦ ਸਿੱਧਾ ਉੱਧਰ ਹੀ ਜਾਓਗੇ ਮੂਸਾ ਪਿੰਡ?
ਬਿਲਕੁਲ, ਮੈਂ ਜ਼ਰੂਰ ਜਾਊਂਗੀ।
ਜ਼ਿਹਨ ਦੇ ਵਿੱਚ ਤੁਹਾਡੇ ਬਹੁਤ ਕੁਝ ਚੱਲ ਰਿਹਾ ਹੋਣਾ ਜੈਨੀ ਜੀ, ਬਹੁਤ ਨੇੜਤਾ ਰਹੀ ਹੈ ਤੁਹਾਡੀ ਸਿੱਧੂ ਮੂਸੇਵਾਲਾ ਹੋਰਾਂ ਦੇ ਨਾਲ। ਤੁਸੀਂ ਆਪਣੀ ਲਾਈਵ ਸ਼ੋਅ ਦੇ ਦੌਰਾਨ ਕਈ ਗੀਤ ਵੀ ਗਾਏ ਨੇ ਸਿੱਧੂ ਮੂਸੇਵਾਲਾ ਨੂੰ ਯਾਦ ਕਰਦਿਆਂ ਹੋਇਆਂ, ਤਾਂ ਜੋ ਉਹਨਾਂ ਦੀਆਂ ਗੱਲਾਂ ਸੀ, ਜੋ ਉਹਨਾਂ ਦੇ ਨਾਲ ਜਿੰਨੀ ਤੁਹਾਡੀ ਨੇੜਤਾ ਸੀ ਜਾਂ ਤੁਸੀਂ ਉਹਨਾਂ ਦੇ ਨਾਲ ਜਾਂ ਮੁਲਾਕਾਤ ਦੇ ਦੌਰਾਨ ਜੋ ਤੁਹਾਡੀਆਂ ਗੱਲਾਂ ਬਾਤਾਂ ਹੁੰਦੀਆਂ ਸੀ, ਉਹ ਸਾਰਾ ਤੁਹਾਡੀਆਂ ਅੱਖਾਂ ਮੂਹਰੇ ਆ ਗਿਆ ਹੋਣਾ ਇਸ ਵਕਤ ਤਾਂ।
ਬਿਲਕੁਲ ਬਿਲਕੁਲ। ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿੱਦਾਂ ਮਤਲਬ ਮੈਂ ਸਿਰਫ ਮੇਰੇ ਨਾਲ ਕੋਈ ਏਦਾਂ ਨਹੀਂ ਕਿ ਲਾਈਕ ਬਹੁਤ ਵਾਰੀ ਅਸੀਂ ਮਿਲੇ ਹੋਈਏ, ਸਟੂਡੀਓ 'ਚ ਹੀ ਅਸੀਂ ਦੋ ਤਿੰਨ ਵਾਰੀ ਮਿਲੇ ਹਾਂ, ਲੇਕਿਨ ਔਰ ਉਸ ਤਰ੍ਹਾਂ ਬਾਅਦ 'ਚ ਅਸੀਂ ਕੰਮ ਕਰ ਰਹੇ ਸੀ ਇਕੱਠੇ, ਲਾਈਕ ਉਹਨਾਂ ਨਾਲ ਜੋ ਵੀ ਸਾਰੀਆਂ ਗੱਲਾਂ, ਜਿੰਨੇ ਵੀ ਵੋਇਸ ਮੈਸੇਜਸ ਉਹਨਾਂ ਦੇ, ਉਹ ਸੁਣਦੇ ਰਹਿੰਦੇ ਹਾਂ ਅਸੀਂ ਅਕਸਰ, ਤੇ ਉਹ ਲਾਈਕ ਇੱਕ ਸਾਰਾ ਕੁਛ ਨਾ ਏਦਾਂ ਹਜੇ ਵੀ ਏਦਾਂ ਲੱਗ ਰਿਹਾ ਕਿ ਕਦੋਂ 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 ਜਾਵਾਂ ਜਲਦੀ ਜਲਦੀ। ਮੈਨੂੰ ਐਵੇਂ ਹੀ ਲੱਗ ਰਿਹਾ ਕਿ ਉਹੀ ਵਾਪਸ ਆ ਗਿਆ, ਉਹ ਕਦੋਂ ਅਸੀਂ ਜਾਈਏ ਤੇ ਵਾਪਸ, ਮਤਲਬ ਉਹ ਸਾਰਾ ਕੁਛ ਰਿਵਾਈਵ ਹੋ ਰਿਹਾ ਅੱਖਾਂ ਸਾਹਮਣੇ।
ਜੀ, ਭਾਵੁਕ ਵੀ ਹੋਏ ਹੋ ਤੁਸੀਂ?
ਹਾਂਜੀ, ਮੈਨੂੰ ਭਾਵੁਕ ਵੀ ਆ, ਚਾਅ ਵੀ ਆ, ਮਤਲਬ ਮਿਕਸਡ ਆ ਸਾਰਾ ਕੁਝ, ਦੱਸਿਆ ਨਹੀਂ ਜਾ ਸਕਦਾ।
ਜਿੱਥੇ ਤੁਸੀਂ ਉਡੀਕਾਂ ਕਰ ਰਹੇ ਸੀ, ਉੱਥੇ SidhuMooseWala ਦੇ ਪ੍ਰਸ਼ੰਸਕ ਵੀ ਉਡੀਕ ਕਰ ਰਹੇ ਸੀ ਕਿ SidhuMooseWala ਦਾ ਛੋਟਾ ਵੀਰ ਕਦੋਂ ਆਏਗਾ। ਹਾਲਾਂਕਿ ਪੁੱਤ ਨੂੰ ਮਾਤਾ CharanKaur ਹੋਰਾਂ ਨੇ ਜਨਮ ਦਿੱਤਾ ਹੈ, ਪਰ ਖਾਸ ਤੌਰ ਤੇ SidhuMooseWala ਦੇ ਫੈਨਸ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦੀ ਵੀ ਲਾਈਕ ਮੈਂ ਪਰਮਾਤਮਾ ਨੇ ਸੱਚੀ ਨੇੜੇ ਹੋ ਕੇ ਸੁਣੀ ਹੈ। ਲਾਈਕ ਜਿੰਨੇ ਵੀ ਉਹਦੇ ਤਮਾਮ ਦੁਨੀਆ ਤੇ ਪੂਰੇ ਫੈਨਸ ਨੇ, ਹਨਾ, ਉਹ ਸਾਰੇ ਸਾਡੇ ਵਾਂਗੂ ਉਹ ਵੀ ਅਰਦਾਸਾਂ ਕਰ ਰਹੇ ਸੀ, ਪਾਠ ਕਰ ਰਹੇ ਸੀ ਕਿ ਉਹ ਵਾਪਸ ਆਵੇ, ਔਰ ਵਾਕਈ ਪਰਮਾਤਮਾ ਨੇ ਸੁਣੀ ਹੈ। ਤਾਂ ਮੈਂ ਸਭ ਨੂੰ, ਸਾਰੇ ਫੈਨਸ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੂੰਗੀ। ਮੇਰੇ ਕੋਲ ਵਰਡਸ ਹੀ ਨਹੀਂ ਹੈ ਕਿ ਮੈਂ ਕੀ ਬੋਲਾਂ।
ਜੀ, ਧੰਨਵਾਦ ਜੀ, ਧੰਨਵਾਦ।
Thank you ਜੀ, thank you so much.
ਸੋ ਇਹ ਸੀ ਸਾਡੇ ਨਾਲ ਪੰਜਾਬੀ ਗਾਇਕਾ Jenny Johal, ਜਿਨ੍ਹਾਂ ਨੇ ਕਿਹਾ ਮੇਰੇ ਅੰਦਰੋਂ ਜਿਹੜੇ ਲਫ਼ਜ਼ ਮੁੱਕ ਚੁੱਕੇ ਨੇ ਇਸ ਖੂਬਸੂਰਤ ਦ੍ਰਿਸ਼ ਨੂੰ ਦੇਖ ਕੇ। ਮਾਤਾ CharanKaur ਹੋਰਾਂ ਨੇ ਪੁੱਤ ਨੂੰ ਜਨਮ ਦਿੱਤਾ ਹੈ ਤੇ ਜਿਹੜੀ ਖੁਸ਼ੀ ਹੈ SidhuMooseWala ਦੇ ਪਿਤਾ ਹੋਰਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਕੇ ਆਪਣੇ ਜਿਹੜੇ SidhuMooseWala ਦੇ ਫੈਨਸ ਨੇ ਖਾਸ ਤੌਰ ਤੇ ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਤੇ ਹਰ ਪਾਸੇ ਹੁਣ ਖਾਸ ਤੌਰ ਤੇ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤਾਂ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਗੱਲਬਾਤ ਕੀਤੀ ਹੈ Jenny Johal ਹੋਰਾਂ ਦੇ ਨਾਲ। ਦੇਖਦੇ ਰਹੋ pro punjab tv.